ਬੱਚਿਓ, ਅੱਜ ਅਸੀਂ ਦਸਵੀਂ ਜਮਾਤ ਦੇ ਅਰਥ ਸ਼ਾਸਤਰ ਦੇ ਦੋ ਬੜੇ ਮਹੱਤਵਪੂਰਨ ਪ੍ਰਸ਼ਨ ਹੱਲ ਕਰਾਂਗੇ। ਸਾਡਾ ਪਹਿਲਾ ਪ੍ਰਸ਼ਨ ਹੈ, ਅਰਥ ਸ਼ਾਸਤਰ ਦੀ ਧਨ ਸੰਬੰਧੀ ਪਰਿਭਾਸ਼ਾ ਦੀ ਵਿਆਖਿਆ ਕਰੋ ਅਤੇ ਦੂਸਰਾ ਪ੍ਰਸ਼ਨ ਹੈ, ਅਰਥ ਸ਼ਾਸਤਰ ਦੀ ਭੌਤਿਕ ਕਲਿਆਣ ਸੰਬੰਧੀ ਪਰਿਭਾਸ਼ਾ ਦੀ ਵਿਆਖਿਆ ਕਰੋ। ਜਦੋਂ ਅਸੀਂ ਪਹਿਲਾ ਪ੍ਰਸ਼ਨ ਹੱਲ ਕਰਾਂਗੇ ਤਾਂ ਇੱਥੇ ਅਸੀਂ ਦੱਸਾਂਗੇ ਕਿ ਅਰਥ ਸ਼ਾਸਤਰ ਦੀ ਧਨ ਸੰਬੰਧੀ ਪਰਿਭਾਸ਼ਾ ਸਭ ਤੋਂ ਪਹਿਲਾਂ ਐਡਮ ਸਮਿਥ ਨੇ ਦਿੱਤੀ। ਐਡਮ ਸਮਿਥ ਨੂੰ ਅਰਥ ਸ਼ਾਸਤਰ ਦਾ ਪਿਤਾਮਾ ਵੀ ਕਿਹਾ ਜਾਂਦਾ ਹੈ ਤੇ ਉਹ ਸਕਾਟਲੈਂਡ ਦਾ ਰਹਿਣ ਵਾਲਾ ਸੀਗਾ। ਅਸਲ ਵਿੱਚ ਐਡਮ ਸਮਿਥ ਨੇ ਸਤਾਰਾਂ ਸੌ ਛਿਹੱਤਰ ਵਿੱਚ ਆਪਣੀ ਕਿਤਾਬ An Inquiry into Nature and Causes of Wealth of Nations ਵਿੱਚ ਇਸ ਦੀ ਪਰਿਭਾਸ਼ਾ ਦਿੱਤੀ। ਐਡਮ ਸਮਿਥ ਦੱਸਦੇ ਹਨ ਕਿ ਅਰਥ ਸ਼ਾਸਤਰ ਧਨ ਦਾ ਅਧਿਐਨ ਹੈ। ਇਸ ਵਿੱਚ ਅਸੀਂ ਕਿਵੇਂ ਦੂਸਰੇ ਦੇਸ਼ ਧਨ ਕਮਾਉਂਦੇ ਹਨ, ਵਧਾਉਂਦੇ ਹਨ ਤੇ ਆਪਣੇ ਆਪ ਨੂੰ ਵਿਕਸਿਤ ਕਰਦੇ ਹਨ ਆਦਿ ਗੱਲਾਂ ਦਾ ਅਧਿਐਨ ਕਰਦੇ ਹਾਂ। ਅਰਥ ਸ਼ਾਸਤਰ ਦੀ ਭੌਤਿਕ ਕਲਿਆਣ ਸੰਬੰਧੀ ਪਰਿਭਾਸ਼ਾ ਐਲਫਰਡ ਮਾਰਸ਼ਲ ਦੁਆਰਾ ਦਿੱਤੀ ਗਈ। ਉਹਨਾਂ ਨੇ ਅਠਾਰਾਂ ਸੌ ਨੱਬੇ ਵਿੱਚ ਆਪਣੀ ਕਿਤਾਬ ਪ੍ਰਿੰਸੀਪਲਸ ਆਫ ਇਕਨੋਮਿਕਸ ਵਿੱਚ ਇਸ ਦੀ ਪਰਿਭਾਸ਼ਾ ਦਿੱਤੀ। ਜਿੱਥੇ ਐਡਮ ਸਮਿਥ ਅਰਥ ਸ਼ਾਸਤਰ ਦਾ ਕੇਂਦਰੀ ਬਿੰਦੂ ਧਨ ਨੂੰ ਮੰਨਦੇ ਹਨ, ਉੱਥੇ ਐਲਫਰਡ ਮਾਰਸ਼ਲ ਅਰਥ ਸ਼ਾਸਤਰ ਦਾ ਕੇਂਦਰੀ ਬਿੰਦੂ ਮਨੁੱਖੀ ਕਿਰਿਆਵਾਂ ਨੂੰ ਮੰਨਦੇ ਹਨ। ਉਹਨਾਂ ਅਨੁਸਾਰ ਉਹ ਸਾਰੀਆਂ ਕਿਰਿਆਵਾਂ ਜੋ ਇੱਕ ਮਨੁੱਖ ਦੁਆਰਾ ਸਮਾਜ ਵਿੱਚ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਨਾਲ ਇੱਕ ਮਨੁੱਖ ਸਾਰੀਆਂ ਭੌਤਿਕ ਵਸਤੂਆਂ ਨੂੰ ਪ੍ਰਾਪਤ ਕਰਨ ਅਤੇ ਉਹਨਾਂ ਦੀ ਵਰਤੋਂ ਕਰਦਾ ਹੈ, ਜਿਸ ਨਾਲ ਉਸ ਦੀ ਵੱਧ ਤੋਂ ਵੱਧ ਸੰਤੁਸ਼ਟੀ ਹੋ ਸਕੇ, ਇਹਨਾਂ ਸਭ ਕੁਝ ਦਾ ਅਧਿਐਨ ਹੀ ਅਰਥ ਸ਼ਾਸਤਰ ਹੈ। ਇਸ ਤਰ੍ਹਾਂ ਦੋਨੇ ਪ੍ਰਸ਼ਨਾਂ ਦੇ ਅੰਤਰ ਤੋਂ ਸਾਨੂੰ ਪਤਾ ਲੱਗਦਾ ਹੈ, ਜਿੱਥੇ ਐਡਮ ਸਮਿਥ ਅਰਥ ਸ਼ਾਸਤਰ ਦੇ ਅਧਿਐਨ ਨੂੰ ਸਿਰਫ ਧਨ ਤੱਕ ਸੀਮਿਤ ਰੱਖਦੇ ਹਨ, ਉੱਥੇ ਐਲਫਰਡ ਮਾਰਸ਼ਲ ਇਸ ਦਾ ਦਾਇਰਾ ਵੱਡਾ ਕਰਦੇ ਹੋਏ ਇਸ ਵਿੱਚ ਮਨੁੱਖੀ ਕਿਰਿਆਵਾਂ ਨੂੰ ਸ਼ਾਮਲ ਕਰਦੇ ਹਨ।